ਉਹ ਉਹ ਨਾਲ ਉਹ ਨਾਲ ਨਾਲ ਤਰੀ ਪੈਣ ਦੇ ਕਿ ਉਹ ਕੁੜੀਆਂ ਕੁੜੀਆਂ ਨੇ ਉਹਨਾਂ ਨੂੰ ਮਾਰ ਜਿੰਦਾ ਕਿਹੜੀਆਂ ਕੁੜੀਆਂ ਉਹ ਅੱਛਾ ਉਹ ਕੁੜੀਆਂ ਪਾਜਨੇ ਆ ਕੁੜੀਆਂ ਦੇ ਪਾਜੀਆਂ ਮੈਂ ਤਾਂ ਕਹਿ ਸਵਾਲ ਉਹ ਖੜਾ ਉਹ ਮੁੰਡਾ ਮਾਰ ਜਿੰਦਾ ਉਹ ਟ੍ਰੈਕਟਰ ਦੇ ਦੋ ਦਵਾ ਦੇ ਕੋਲ ਉਹ ਉਹ ਆਪ ਉਹ ਤੁਸੀਂ ਪਿੱਛੇ ਹੁੰਦੇ ਵਿੱਚ ਉਹ ਖੜੇ ਉਹ ਖੜਾ ਮੁੰਡਾ ਕੀ ਹਾਂ ਹਾਂ ਹੋਵੇ ਇਹਨੂੰ ਹਾਲੇ ਉਹ ਕੁੜੀ ਦੇ ਉਹ ਉਹ ਦਰਲਾ ਉਹ ਦਰਲਾ ਫੰਟ ਤੇਰੀ ਪੈ ਲੈ ਕੇ ਹੋਰ ਕੁੜੀਆਂ ਕੁੜੀਆਂ ਨਾਲ ਉਹਨਾਂ ਨੂੰ ਮਾਰੀ ਜਾਂਦਾ ਕਿਹੜੀਆਂ ਕੁੜੀਆਂ ਉਹ ਅੱਛਾ ਉਹ ਕੁੜੀਆਂ ਪਾਟੀਆਂ ਹਾਂ ਕੁੜੀਆਂ ਪਾਟੀਆਂ ਮੈਂ ਤਾਂ ਕਹਿਸਾ ਉਹ ਵੇਰਾ ਉਹ ਮੁੰਡਾ ਮਾਰੀ ਜਾਂਦਾ ਉਹ ਟ੍ਰੈਕਟਰ ਦੇ ਦੋ ਵਾਲੇ ਕੋਲ ਕੋਵੇਂ ਲੇਕਿਨ ਮਾਰਦਾ ਕਿੰਨੇ ਵਾਰ ਆਪ ਉਹ ਸਾਡੇ ਵਿੱਚ ਉਹ ਖੜੇ ਉਹ ਕੋਲਾ ਮੁੰਡਾ ਕੀ ਹਾਂ ਹਾਂ ਫੋਲੀ ਇਹੋ ਸਾਲ ਉਹ ਕੁੱਡੇ ਪਏ ਉਹਦਾ ਮੈਗਜ਼ੀਨ ਡੇਗੀ ਮੈਗਜ਼ੀਨ ਡੇਗੀ ਉਹਦੀ ਪਰਲੇ ਦੀ ਆ ਆਵੇ ਆ ਇਹਦੀ ਮੈਗਜ਼ੀਨ ਡੇਗੀ ਔਰ ਟੈਡ ਵਾਲੇ ਜੰਦਾ ਖੜੇ ਨੇ ਉਹ ਭੈਣ ਦਿਲਨ ਸਾਰਿਆਂ ਕੋਲੇ ਗੰਨਾ ਹੋਏ ਉਹ ਗਲੀ ਚ ਵੜ ਗਿਆ ਆ ਵੀ ਆ ਗਿਆ ਕੱਲ ਜਿਹੜਾ ਫੋਜਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲ ਨੂੰ ਗੌਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ ਉਹਦੇ ਵਿੱਚ ਅੱਜ ਫੋਜਪੁਰ ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ਫੋਜਪੁਰ ਵਿੰਗ ਇੱਕ ਕੰਬਾਈਨਡ ਅਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਜਦੋਂ ਰੱਤਾ ਖੇੜਾ ਸੇਮ ਨਾਲਾ ਥਾਣਾ ਧਲਖੁਰਦ ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਸ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ ਇਹਦੇ ਸੇਮ ਨਾਲੇ ਦੇ ਉੱਤੇ ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੋਕਣ ਲਈ ਬਾਰ-ਬਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ ਇਹਦੇ ਚ ਇੱਕ ਸੋਨੂ ਵਰਜਿੰਦਰ ਤੇ ਇੱਕ ਅਮਰਜੀਤ ਵਰਜਿੰਦਰ ਲੈਸ ਕੋੜਾ ਇੱਕੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ੍ਹ ਵਾਲੇ ਇਨਸੀਡੈਂਟ ਦੇ ਵਿੱਚ ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਇੱਕ ਦੇ ਦੋ ਗੋਲੀਆਂ ਵੱਜੀਆਂ ਇੱਕ ਦੇ 1 ਵਜੇ ਔਰ ਇੱਕ ਦੇ ਵੀ ਦੂਸਰੇ ਦੇ ਵੀ 1 ਵਜੇ ਸੋ ਇਹ जख्मी ਹੋ ਗਏ ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ ਇਹਨਾਂ ਕੋਲੋਂ 4 ਰੁਪਏ ਸਤਾਰ ਕਵਰ ਹੋਏ ਔਰ ਕੱਲ ਲਾੜੀ ਜਿਹੜੀ ਵਾਰਦਾਤ ਸੀ ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ ਔਰ ਇਹਨਾਂ ਦੇ ਜਿਹੜੇ ਸਹਯੋਗੀ ਸੀਗੇ ਇਸ ਵਾਰਦਾਤ ਦੇ ਵਿੱਚ ਉਹਦੇ 'ਚ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਔਰ ਜਲਦ ਹੋਰ ਅਰੈਸ ਜਿਹੜੀਆਂ ਔਰ ਬਾਕੀ ਦੇ ਜਿਹੜੇ ਹੋਰ ਮੁਲਜ਼ਮਾਂ ਜਾਂ ਹੋਰ ਇਹਨਾਂ ਦੇ ਵਪਨ ਕੋਈ ਰਹਿਗੇ ਆ ਉਹ ਸਾਰਿਆਂ ਨੂੰ ਹੀ ਫੜਿਆ ਜਾਊਗਾ ਰਿਕਵਰੀਜ਼ ਕੀਤੀਆਂ ਜਾਊਂਗੇ ਔਰ ਇਹਨਾਂ ਦਾ ਟੋਟਲ ਇਸ ਗੈਂਗ ਦਾ ਜਿਹੜਾ ਉਹ ਫੋਜਪੁਰ ਪੁਲਿਸ ਕਾਊਂਟਰ ਇੰਟੈਲੀਜੈਂਸ ਪੰਜਾਬ ਪੁਲਿਸ ਪਾਇਆ ਚਰੂਗਾ